ਦਸ਼ਮੇਸ਼ ਦੇ ਦੂਲੇ ਮੌਤ ਵਿਆਵਣ ਚੱਲੇ ਨੇ। ਗੁਰੂ ਕੇ ਲਾਲ ਮੌਤ ਨੂੰ ਵਿਆਹੁਣ ਵਾਸਤੇ ਤੁਰੇ ਜਾ ਰਹੇ ਨੇ। ਇਹ ਫੜੇ ਗਏ ਦਸੰਬਰ ਸਤਾਰਾਂ ਸੌ ਪੰਦਰਾਂ ਵਿੱਚ ਔਰ ਜਦੋਂ ਦਿੱਲੀ ਵਿੱਚ ਆਏ ਉਦੋਂ ਸਤਾਰਾਂ ਸੌ ਸੋਲਾਂ ਤੇ ਫਰਵਰੀ ਦਾ ਮਹੀਨਾ ਚੜ੍ਹ ਗਿਆ ਸੀ। ਇਹ ਵਿਚਾਲੇ ਦਾ ਸਮਾਂ ਇਹਨਾਂ ਦੇ ਕੈਦ ਦਾ ਸਮਾਂ ਹੈ। ਬੜੀਆਂ ਪਿਆਰੀਆਂ ਲਾਈਨਾਂ ਤੋਂ ਬੇਨਤੀ ਕੀਤੀ ਜਾ ਰਹੀ ਹੈ।
ਗੁਰਦਾਸ ਨੰਗਲ ਚੋਂ ਪਕੜ ਸਿੰਘਾਂ ਨੂੰ ਵਿੱਚ ਲਾਹੌਰ ਲਿਆਂਦਾ ਏ, ਛੱਡਣਾ ਨਹੀਂ ਕੋਈ ਸਿੰਘ ਜਿਉਂਦਾ, ਖਾਨ ਜ਼ਕਰੀਆ ਆਂਦਾ ਏ।
ਬਾਦਸ਼ਾਹ ਦੇ ਪੇਸ਼ ਕਰਨ ਲਈ ਤੋਰੇ ਦਿੱਲੀ ਵੱਲੇ ਨੇ, ਉਹ ਵੇਖੋ ਦਸ਼ਮੇਸ਼ ਦੇ ਦੂਲੇ ਮੌਤ ਵਿਆਵਣ ਚੱਲੇ ਨੇ।
ਗੁਰਦਾਸ ਨੰਗਲ ਚੋਂ ਪਕੜ ਸਿੰਘਾਂ ਨੂੰ ਵਿੱਚ ਲਾਹੌਰ ਲਿਆਂਦਾ ਏ, ਛੱਡਣਾ ਨਹੀਂ ਕੋਈ ਸਿੰਘ ਜਿਉਂਦਾ, ਖਾਨ ਜ਼ਕਰੀਆ ਆਂਦਾ ਏ।
ਬਾਦਸ਼ਾਹ ਦੇ ਪੇਸ਼ ਕਰਨ ਲਈ ਤੋਰੇ ਦਿੱਲੀ ਵੱਲੇ ਨੇ, ਉਹ ਵੇਖੋ ਦਸ਼ਮੇਸ਼ ਦੇ ਦੂਲੇ ਮੌਤ ਵਿਆਵਣ ਚੱਲੇ ਨੇ।
ਉਹ ਪਿੰਡਾਂ ਵਿੱਚੋਂ ਪਕੜ ਬਦੋਸ਼ੇ ਗਿਣਤੀ ਗਈ ਵਧਾਈ ਏ, ਦਰਦ ਪੁਕਾਰਾ ਨਹੀਂ ਕੋਈ ਸੁਣਦਾ, ਦਿੰਦੇ ਲੋਕ ਦੁਹਾਈ ਏ।
ਭਾਲ ਸਿੰਘਾਂ ਦੀ ਕਰਦੇ ਫਿਰਦੇ ਸੂਬੇ ਅਫਸਰ ਕੱਲੇ ਨੇ, ਉਹ ਵੇਖੋ ਦਸ਼ਮੇਸ਼ ਦੇ ਦੂਲੇ ਮੌਤ ਵਿਆਵਣ ਚੱਲੇ ਨੇ।
ਉਹ ਮਾਵਾਂ ਦੇ ਪੁੱਤ ਫੜ ਕੇ ਹੱਥੀਂ ਲਾ ਦਿੱਤੀਆਂ ਹੱਥ ਕੜੀਆਂ ਨੇ, ਮਾਵਾਂ ਦੇ ਪੁੱਤ ਫੜ ਕੇ ਹੱਥੀਂ ਲਾ ਦਿੱਤੀਆਂ ਹੱਥ ਕੜੀਆਂ ਨੇ। ਇਹ ਬਾਗੀ ਬੰਦੇ ਦੇ ਸਾਥੀ ਸਖਤ ਜੰਜੀਰਾਂ ਜੜੀਆਂ ਨੇ।
ਨਿਰਦੋਸ਼ਾਂ ਤੇ ਰੋਬ ਜਮਾ ਕੇ ਫੋਕੀ ਲੱਭਦੇ ਬੱਲੇ ਨੇ, ਉਹ ਵੇਖੋ ਦਸ਼ਮੇਸ਼ ਦੇ ਦੂਲੇ ਮੌਤ ਵਿਆਵਣ ਚੱਲੇ ਨੇ।
ਉਹ ਬੰਦਾ ਸਿੰਘ ਬਹਾਦਰ ਯੋਧਾ ਪਿੰਜਰੇ ਦੇ ਵਿੱਚ ਪਾਇਆ ਗਿਆ, ਫਿਰ ਵੀ ਡਰਦੇ ਕਰਨ ਵਸਾਣਾ ਤਗੜਾ ਪਹਿਰਾ ਲਾਇਆ ਗਿਆ।
ਜਿਸ ਦੀ ਤੇਗ ਨੇ ਦਲ ਵੈਰੀ ਦੇ ਕਈ ਮਹੀਨੇ ਠੱਲੇ ਨੇ, ਉਹ ਵੇਖੋ ਦਸ਼ਮੇਸ਼ ਦੇ ਦੂਲੇ ਮੌਤ ਵਿਆਵਣ ਚੱਲੇ ਨੇ।
ਉਹ ਜਿਸ ਦੇ ਨਾਮ ਨੂੰ ਸੁਣ ਕੇ ਵੈਰੀ ਸਾਹ ਉੱਚੀ ਨਾ ਭਰਦੇ ਸੀ, ਸਮਾਂ ਬਦਲਿਆ ਅੱਜ ਸ਼ੇਰ ਨੂੰ ਮੂੰਹ ਜੀ ਟਿਚਰਾ ਕਰਦੇ ਸੀ।
ਹੁਣ ਦੱਸ ਤੇਰਾ ਕੀ ਬਣੇਗਾ ਕਹਿੰਦੇ ਹਰ ਇੱਕ ਗੱਲੇ ਨੇ, ਉਹ ਵੇਖੋ ਦਸ਼ਮੇਸ਼ ਦੇ ਦੂਲੇ ਮੌਤ ਵਿਆਵਣ ਚੱਲੇ ਨੇ।
ਉਹ ਸਭ ਤੋਂ ਮੂਹਰੇ ਨੇਜਿਆਂ ਉੱਤੇ ਸਿਰ ਸਿੰਘਾਂ ਦੇ ਟੰਗੇ ਸੀ, ਕੇਸ ਹਵਾ ਵਿੱਚ ਉੱਡਦੇ ਜਾਂਦੇ ਨਾਲ ਲਹੂ ਦੇ ਰੰਗੇ ਸੀ।
ਜਿਉਂਦੇ ਜੀ ਜਿਨ੍ਹਾਂ ਨੇ ਰੋਕੇ ਕਈ ਵੈਰੀ ਦੇ ਹੱਲੇ ਨੇ, ਉਹ ਵੇਖੋ ਦਸ਼ਮੇਸ਼ ਦੇ ਦੂਲੇ ਮੌਤ ਵਿਆਵਣ ਚੱਲੇ ਨੇ।
ਉਹ ਨਾਲ ਜੰਜੀਰਾਂ ਜਕੜੇ ਯੋਧੇ ਗੱਡਿਆਂ ਉੱਤੇ ਲੱਦੇ ਸੀ, ਨਸ ਜਾਵਣ ਨਾ ਕਿਧਰੇ ਬਾਗੀ ਸੰਗਲਾਂ ਦੇ ਨਾਲ ਬੱਧੇ ਸੀ।
ਜ਼ਖਮਾਂ ਵਿੱਚੋਂ ਖੂਨ ਵਗੇ ਪਿਆ ਫੱਟ ਜਿਸਮ ਦੇ ਅੱਲੇ ਨੇ, ਉਹ ਵੇਖੋ ਦਸ਼ਮੇਸ਼ ਦੇ ਦੂਲੇ ਮੌਤ ਵਿਆਵਣ ਚੱਲੇ ਨੇ।
ਉਹ ਕਈ ਮਹੀਨੇ ਬਿਪਤਾ ਕੱਟੀ ਮਿਲਿਆ ਨਾ ਕੁਝ ਖਾਣੇ ਨੂੰ, ਸਿਦਕੀ ਯੋਧੇ ਵਿੱਚ ਗੜੀ ਦੇ ਮੰਨਦੇ ਰਹੇ ਸੀ ਭਾਣੇ ਨੂੰ।
ਧਰਮ ਬਚਾਵਣ ਖਾਤਰ ਮਰਦਾਂ ਸਿਰ ਤੇ ਦੁਖੜੇ ਝੱਲੇ ਨੇ, ਉਹ ਵੇਖੋ ਦਸ਼ਮੇਸ਼ ਦੇ ਦੂਲੇ ਮੌਤ ਵਿਆਵਣ ਚੱਲੇ ਨੇ।
ਉਹ ਵਿੱਚ ਸਰਹੱਦ ਦੇ ਜਾ ਪਹੁੰਚੇ ਜਾਂ ਹੋਰ ਮੁਸ਼ਕਲਾਂ ਪਈਆਂ ਨੇ, ਪੱਥਰ ਵੱਟੇ ਮਾਰ ਕਈਆਂ ਤੇ ਗੁੱਸਾ ਕੱਢਿਆ ਕਈਆਂ ਨੇ।
ਓ ਬਾਦਸ਼ਾਹ ਦੇ ਮਾਣ ਕਦੇ ਜਿਸ ਰੋਲੇ ਪੈਰਾਂ ਥੱਲੇ ਨੇ। ਓ ਵੇਖੋ ਦਸ਼ਮੇਸ਼ ਤੇ ਦੂਲੇ ਮੌਤ ਵਿਆਵਣ ਚੱਲੇ ਨੇ।
ਉਹ ਵਿੱਚ ਤੂਫਾਨਾਂ ਉੱਡਣ ਵਾਲਾ ਬੱਧਾ ਵਿੱਚ ਜੰਜੀਰਾਂ ਦੇ, ਵਿਖਤ ਪਰੇ ਤੋਂ ਚਿਰ ਨਹੀਂ ਲੱਗਦਾ ਖੇਲ ਹੁੰਦੇ ਤਕਦੀਰਾਂ ਦੇ।
ਹੁਣ ਲੋਕਾਂ ਫਿਰ ਜਾਣ ਨ ਜਿਉਂਦੇ ਰਾਹ ਕਹਿਰਾਂ ਨੇ ਮੱਲੇ ਨੇ। ਓ ਵੇਖੋ ਦਸ਼ਮੇਸ਼ ਤੇ ਦੂਲੇ ਮੌਤ ਵਿਆਵਣ ਚੱਲੇ ਨੇ।
ਉਹ ਇੱਕ ਦੂਜੇ ਨੂੰ ਆਖਣ ਜੋਧੇ ਜਾਨ ਧਰਮ ਹਿੱਤ ਲਾਵਾਂਗੇ, ਸਿਰ ਜਾਵੇ ਤਾਂ ਫਿਕਰ ਨਹੀਂ ਕੋਈ, ਸਿੱਖੀ ਸਿਦਕ ਨਿਭਾਵਾਂਗੇ।
ਓ ਕਹਿਣ ਸਿਆਣੇ ਮਰਦਾਂ ਦੇ ਸਿਰ ਪੈਂਦੇ ਕਾਜ ਅਵੱਲੇ ਨੇ। ਓ ਵੇਖੋ ਦਸ਼ਮੇਸ਼ ਤੇ ਦੂਲੇ ਮੌਤ ਵਿਆਵਣ ਚੱਲੇ ਨੇ।
ਉਹ ਲੰਬਾ ਪੰਧ ਮੁਕਾ ਕੇ ਆਖਰ ਪਹੁੰਚ ਗਏ ਵਿੱਚ ਦਿੱਲੀ ਦੇ, ਸਿਦਕ ਦੀ ਬੇੜੀ ਪੈਰ ਟਿਕਾ ਕੇ ਇਸ਼ਕ ਦੇ ਸਾਗਰ ਠੱਲੀ ਦੇ।
ਭਾਗੋ ਵਾਲਿਆ ਆਪ ਸਨੇਹ ਘਰ ਹੋਣੀ ਤੇ ਕੱਲੇ ਨੇ। ਓ ਵੇਖੋ ਦਸ਼ਮੇਸ਼ ਦੇ ਦੂਲੇ ਮੌਤ ਵਿਆਵਣ ਚੱਲੇ।
ਮੌਤ ਵਿਆਵਣ ਚੱਲੇ ਨੇ।